ਅणि ਗੱਲਬਾਤ ਹੋਈ ਆ ਮੈਂ ਦੁੱਧ ਲੈਣ ਜਾਂਦਿਆ ਹਾਂ ਰਾਜ ਮੈਨੂੰ ਕੁੱਤਾ ਪਿਆ ਗਵਾਂਡੀਆਂ ਦਾ ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੋਂਡੇ ਮਾਰੇ ਮੇਰੇ ਤਲਵਾ ਕੇਸਕੋਸ ਖਿੱਚ ਕੇ ਇਦਾਂ ਵਾ ਮੇਰੋ ਵਾਵਾ ਤੂਆ ਤਾਂ ਹੈ ਪੁਲਿਸ ਨੇ ਮੇਰੇ ਕੈਸਾਂ ਦੀ ਬੇਇੱਜ਼ਤੀ ਕੀਤੀ ਮੇਰੀ ਬੇਇੱਜ਼ਤੀ ਹੋਈ ਕੇਸਾਂ ਦੀ ਮਹਾਰਾਜ ਪੜਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ ਧੰਨਵਾਦ ਹਾਂਜੀ ਕੁੱਤੇ ਤੋਂ ਕੁੱਤੇ ਤੋਂ ਹੋਇਆ ਝਗੜਾ ਹਾਂ ਇਹ ਪੁਲਿਸ ਤੇ ਉਹਨਾਂ ਜਨਾਂ ਦਾ ਕੁੱਤਾ ਉਹਨਾਂ ਨੇ ਸੱਦੀ ਹੀ ਪੁਲਿਸ ਕੇ ਉਹਨਾਂ ਨੇ ਸੱਦੀ ਆਉਂਦੇ ਮਾਰ ਲਾ ਪਏ ਹਾਂ ਪੁਲਿਸ ਤੇ ਇਦਾਂ ਲਾਗੋ ਬੰਨਿਓ ਫੋਨ ਕੀਤਾ ਗਵਾਂਡੀਆਂ ਨੇ ਕਹੇ ਨੇ ਹਾਂਜੀ ਆਉਂਦੇ ਡਾਂਗਾ ਮਾਰ ਲਾ ਪਏ ਤੁਹਾਡੇ ਹਾਂਜੀ ਆਉਂਦੇ ਡਾਂਗਾ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਬੋਲ ਖਿੱਚ ਕੇ ਇਦਾਂ ਵਾਵਾ ਧੂਤ ਆ ਕੇ ਗੱਡੀ 'ਚ ਸੁੱਟ ਕੇ ਇਦਾਂ ਸਿੱਧਾ ਕਰਕੇ ਲੈ ਗਏ ਮੈਨੂੰ ਤੇ ਤਾ ਥਾਣੇ ਲੈ ਗਏ ਤੁਹਾਨੂੰ ਹਾਂਜੀ ਥਾਣੇ ਲੈ ਗਏ ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਮੁੜ ਕੇ ਛਡਾਇਆ ਇਦਾਂ ਫਿਰ ਘਰਦਿਆਂ ਨੇ ਜਾ ਕੇ ਕਿ ਅੱਜ ਉਹ ਵੀ ਗਏ ਨਾਲ ਮੁੜ ਕੇ ਆਂਦੇ ਹੱਟਾ ਬੰਦਾ ਇਹਨੂੰ ਛਡਾ ਲੈ ਗਿਆ ਆਪਣਾ ਘਰ ਦਾ ਬੰਦਾ ਵਾ ਅਰੇ ਗੱਲ ਬਾਤ ਹੋਈ ਆ ਮੈਂ ਦੁੱਧ ਲੈਣ ਜਾਂਦਿਆ ਹਾਂ ਤੇ ਰਾਜ ਮੈਨੂੰ ਕੁੱਤਾ ਪਿਆ ਗਵਾਂਡੀਆਂ ਦਾ ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ ਮੇਰੇ ਤਲਵਾ ਕੇਸ ਖੋਸ ਖਿੱਚ ਕੇ ਇਦਾਂ ਵਾ ਮੇਰੋ ਵਾਵਾ ਤੂਆ ਤਾਂ ਹੈ ਪੁਲਿਸ ਨੇ ਮੇਰੇ ਕੈਸਾਂ ਦੀ ਬੇਇੱਜ਼ਤੀ ਕੀਤੀ ਮੇਰੀ ਬੇਇੱਜ਼ਤੀ ਹੋਈ ਕੇਸਾਂ ਦੀ ਮਹਾਰਾਜ ਪੜਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ ਨਵਾਂ ਹਾਂਜੀ ਕੁੱਤੇ ਤੋਂ ਕੁੱਤੇ ਤੋਂ ਹੋਇਆ ਝਗੜਾ ਹਾਂਜੀ ਪੁਲਿਸ ਤੇ ਉਹਨਾਂ ਜਨਾਂ ਦਾ ਕੁੱਤਾ ਉਹਨਾਂ ਨੇ ਸੱਦੀ ਹੀ ਪੁਲਿਸ ਕੇ ਉਹਨਾਂ ਦੀ ਸੱਦੀ ਆਉਂਦੇ ਮਾਰ ਲਾ ਪੁਲਿਸ ਤੇ ਇਦਾਂ ਲਾਗੋ ਬੰਨੇ ਫੋਨ ਕੀਤਾ ਗਵਾਂਢੀਆਂ ਨੇ ਕਹੇ ਨੇ ਹਾਂਜੀ ਉਹਦੇ ਡਾਂਗਾ ਮਾਰ ਲਾ ਪੇ ਤੁਹਾਡੇ ਹਾਂਜੀ ਉਹਦੇ ਡਾਂਗਾ ਮਾਰ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ-ਬੋਲ ਖਿੱਚ ਕੇ ਇਦਾਂ ਵਾਵਾ ਧੂਤ ਆ ਕੇ ਗੱਡੀ 'ਚ ਸੁੱਟ ਕੇ ਇਦਾਂ ਸਿੱਧਾ ਕਰਕੇ ਲੈ ਗਏ ਮੈਨੂੰ ਤੇ ਤਰ ਥਾਣੇ ਲੈ ਗਏ ਨਾ ਹਾਂਜੀ ਥਾਣੇ ਲੈ ਗਏ ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਮੁੜ ਕੇ ਛਡਾਇਆ ਇਦਾਂ ਫਿਰ ਘਰਦਿਆਂ ਨੇ ਜਾ ਕੇ ਕਿ ਹਾਂ ਜੋ ਵੀ ਗਏ ਹੈ ਨਾਲ ਮੁੜ ਕੇ ਆਂਦੇ ਹੱਟਾ ਬੰਦਾ ਇਹਨੂੰ ਛਡਾ ਲੈ ਗਿਆ ਆਪਣਾ ਘਰ ਦਾ ਬੰਦਾ ਵਾ